ਸਾਧ ਸੰਗਤ ਜੀ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਪੱਛਮੀ ਸੱਭਿਅਤਾ ਦੇ ਪ੍ਰਭਾਵ ਤੋਂ ਬਚੇ ਰਹਿਣ, ਅਸ਼ਲੀਲਤਾ ਤੋਂ ਬਚੇ ਰਹਿਣ, ਤਾਂ ਉਹਨਾਂ ਨੂੰ ਇਹੋ ਜਿਹੀਆਂ ਜਗ੍ਹਾਵਾਂ 'ਤੇ, ਤੀਰਥ ਅਸਥਾਨਾਂ ਉੱਤੇ ਲੈ ਕੇ ਜਾਇਆ ਕਰੋ। ਸੰਗਤ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਗੁਰਦੁਆਰਾ ਮਹਿਦਿਆਣਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਦਰਸ਼ਨ ਕਰੋ, ਵਾਹਿਗੁਰੂ ਟਾਈਪ ਕਰੋ ਸੰਗਤ ਜੀ, ਵਾਹਿਗੁਰੂ ਦਾ ਜਾਪ ਕਰੋ ਅਤੇ ਦਰਸ਼ਨ ਕਰੋ ਇੱਥੇ ਬਣੀਆਂ ਹੋਈਆਂ ਆਕ੍ਰਿਤੀਆਂ, ਜਿਨ੍ਹਾਂ ਦੇ ਵਿੱਚ ਸਿੱਖ ਇਤਿਹਾਸ ਮੂੰਹੋਂ ਬੋਲ ਬੋਲ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਦੱਸੂਗਾ। ਜਦੋਂ ਤੁਸੀਂ ਇੱਥੇ ਜਾਓਗੇ, ਇਹਨਾਂ ਆਕ੍ਰਿਤੀਆਂ ਨੂੰ ਦੇਖੋਗੇ, ਤਾਂ ਤੁਹਾਨੂੰ ਉਵੇਂ ਲੱਗੂ ਜਿਵੇਂ ਤੁਸੀਂ ਸਿਨੇਮੇ ਦੇ ਵਿੱਚ ਬੈਠ ਕੇ ਇੱਕ ਫਿਲਮ ਦੇਖ ਰਹੇ ਹੁੰਦੇ ਹੋ। ਇਹ ਆਕ੍ਰਿਤੀਆਂ ਇੰਨੀਆਂ ਅੱਛੀਆਂ ਬਣਾਈਆਂ ਗਈਆਂ ਕਿ ਇਹਨਾਂ ਨੂੰ ਦੇਖ ਕੇ ਆਪਾਂ ਨੂੰ ਉਹ ਸਾਰਾ ਕੁਛ ਯਾਦ ਆ ਜਾਂਦਾ ਵੀ ਕਿਵੇਂ ਉਹਨਾਂ ਦਿਨਾਂ ਦੇ ਵਿੱਚ, ਉਸ ਸਮੇਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ ਸੀ। ਗੁਰੂ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨਾਲ ਕਿੰਨਾ ਜ਼ੁਲਮ ਹੋਇਆ। ਉਹਨਾਂ ਨੇ ਸਿੱਖੀ ਸਿਦਕ ਲਈ, ਆਪਣੇ ਲਈ, ਆਪਣੇ ਸਿੱਖਾਂ ਲਈ, ਆਪਣੇ ਪਿਆਰੇ ਸਿੱਖਾਂ ਲਈ ਆਪਣਾ ਸਾਰਾ ਪਰਿਵਾਰ ਵਾਰਤਾ। ਦੇਖੋ ਕਿਵੇਂ ਛੋਟੇ ਸਾਹਿਬਜ਼ਾਦੇ ਸਿੱਖੀ ਸਿਦਕ ਤੋਂ ਨਹੀਂ ਡੋਲੇ, ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ। ਆਪਣੇ ਪਿਤਾ, ਆਪਣੀ ਦਾਦੀ, ਆਪਣੇ ਪਰਿਵਾਰ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦਿਆਂ ਉਹਨਾਂ ਨੇ ਸੀ ਨਹੀਂ ਵੱਟੀ ਅਤੇ ਆਪਣੀ ਸ਼ਹੀਦੀ ਦੇ ਦਿੱਤੀ। ਅਤੇ ਆਪਾਂ ਸਿੱਖ ਅੱਜ ਕੱਲ੍ਹ ਆਪਣੀ ਸਿੱਖੀ ਸਿਦਕ ਤੋਂ ਭਟਕਦੇ ਜਾ ਰਹੇ ਹਾਂ ਅਤੇ ਆਪਾਂ ਨੂੰ ਦੇਖਣਾ ਚਾਹੀਦਾ ਵੀ ਉਹਨਾਂ ਨੇ ਆਪਣੇ ਲਈ ਇੰਨਾ ਕੁਛ ਕੀਤਾ। ਆਹ ਦਸੰਬਰ ਦੇ ਮਹੀਨੇ ਜਿਹੜਾ ਪੋਹ ਦਾ ਮਹੀਨਾ ਚੱਲਦਾ ਨਾ ਜੀ, 1 ਪੋਹ ਤੋਂ ਲੈ ਕੇ ਆਹ ਜਿਹੜਾ ਸਾਰਾ ਹਫ਼ਤਾ 28, 29 ਦਸੰਬਰ ਤੱਕ, ਇਹ ਸਾਰਾ ਸ਼ਹੀਦੀਆਂ ਦੇ ਦਿਨ ਆ ਸੰਗਤ ਜੀ। ਤੁਸੀਂ ਦੇਖੋ ਇੱਥੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ, ਉਵੇਂ ਹੀ ਮਤਲਬ ਕਿ ਆਪਾਂ ਨੂੰ ਉਹ ਚੀਜ਼ਾਂ ਦਿਖ ਰਹੀਆਂ ਜਿਵੇਂ ਜਿਵੇਂ ਇਤਿਹਾਸ ਦੇ ਵਿੱਚ ਹੋਇਆ ਹੋਇਆ। ਤੁਸੀਂ ਦੇਖੋ ਸੰਗਤ ਜੀ, ਜਦੋਂ ਇਹ ਚੀਜ਼ਾਂ ਤੁਹਾਡੇ ਬੱਚੇ ਇੱਥੇ ਆ ਕੇ ਦੇਖਣਗੇ ਤੇ ਉਹਨਾਂ ਦੇ ਹਿਰਦੇ ਵਿੱਚ ਵਸ ਜਾਣਗੀਆਂ ਇਹ ਚੀਜ਼ਾਂ, ਜੋ ਕਿ ਕਿਤਾਬਾਂ ਦੇ ਵਿੱਚੋਂ ਇਹ ਚੀਜ਼ਾਂ ਆਪਾਂ ਨੂੰ ਕਿਤੋਂ ਨਹੀਂ ਲੱਭਣੀਆਂ। ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਪੜ੍ਹ ਕੇ ਆਪਣੇ ਯਾਦ ਨਹੀਂ ਰਹਿੰਦਾ, ਆਪਣੇ ਬੱਚਿਆਂ ਦੇ ਯਾਦ ਨਹੀਂ ਰਹਿੰਦਾ, ਪਰ ਜਦੋਂ ਤੁਸੀਂ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਜਾਓਗੇ, ਗੁਰਦੁਆਰਾ ਮਹਿਦਿਆਣਾ ਸਾਹਿਬ, ਜ਼ਿਲ੍ਹਾ ਲੁਧਿਆਣਾ, ਤਾਂ ਤੁਹਾਡੇ ਬੱਚੇ ਦੇਖਣਗੇ ਵੀ ਆਪਣੇ ਪਿਛੋਕੜ ਨੂੰ, ਆਪਣੇ ਸਿੱਖ ਵਿਰਸੇ ਨੂੰ, ਸਿੱਖ ਇਤਿਹਾਸ ਨੂੰ ਜਾਣਨਗੇ, ਤਾਂ ਉਹਨਾਂ ਦੇ ਵਿੱਚ ਵੀ ਸਿੱਖੀ ਸਦੀਕਾ ਜਿਹੜਾ ਹੋਰ ਪ੍ਰਬਲ ਹੋਵੇਗਾ। ਸੰਗਤ ਜੀ, ਵਾਹਿਗੁਰੂ ਦਾ ਜਾਪ ਕਰਦੇ ਹੋਏ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚੇ। ਇੱਥੇ ਤੁਸੀਂ ਦੇਖੋਗੇ ਆਕ੍ਰਿਤੀਆਂ ਦੇ ਨਾਲ ਨਾਲ ਥੱਲੇ ਲਿਖਿਆ ਹੋਇਆ ਪੰਜਾਬੀ ਦੇ ਵਿੱਚ, ਸੌਖੀ ਭਾਸ਼ਾ ਦੇ ਵਿੱਚ, ਆਪਣੀ ਆਪਣੀ ਮਾਤ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੰਗਤ ਜੀ, ਵੀ ਜੋ ਜੋ ਤਿੱਥਾਂ ਵਾਰਾਂ ਦੇ ਹਿਸਾਬ ਨਾਲ ਵੀ ਉਹਨਾਂ ਸਮੇਂ ਦਾ ਪੂਰਾ ਹਾਲ ਇੱਥੇ ਲਿਖਿਆ ਹੋਇਆ, ਜਿਹਨੂੰ ਆਪਾਂ ਪੜ੍ਹ ਕੇ, ਸਾਹਮਣੇ ਆਕ੍ਰਿਤੀਆਂ ਦੇਖ ਕੇ ਤੇ ਆਪਣੇ ਉਹ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਘੁੰਮਣਗੀਆਂ, ਦਿਲ ਦੇ ਵਿੱਚ ਘੁੰਮਣਗੀਆਂ ਤੇ ਆਪਾਂ ਨੂੰ ਬਹੁਤ ਭਾਵੁਕ ਕਰ ਦੇਣਗੀਆਂ, ਕਿਉਂਕਿ ਜਦੋਂ ਅਸੀਂ ਇਹ ਚੀਜ਼ਾਂ ਰਿਕਾਰਡ ਕਰ ਰਹੇ ਸੀ ਤਾਂ ਸਾਨੂੰ ਵੀ ਬਹੁਤ ਵੀ ਮੈਂ ਕਹਿੰਦਾ ਵੀ ਭਾਵੁਕ ਹੋ ਗਏ ਸੀ ਅਸੀਂ ਵੀ। ਤੇ ਤੁਸੀਂ ਵੀ ਸੰਗਤ ਜੀ ਜਦੋਂ ਇੱਥੇ ਆਓਗੇ, ਤੁਹਾਨੂੰ ਵੀ ਇਹ ਚੀਜ਼ਾਂ ਵੀ ਭਾਵੁਕ ਕਰਨਗੀਆਂ। ਤੇ ਇਹ ਦੇਖੋ, ਸੋਚੋ ਤੁਸੀਂ ਸੰਗਤ ਜੀ ਵੀ ਇਹ ਚੀਜ਼ਾਂ ਆਪਣੇ ਗੁਰੂ ਪਾਤਸ਼ਾਹ ਦੇ ਪਰਿਵਾਰ ਨਾਲ ਹੋਈਆਂ, ਉਹਨਾਂ ਦੇ ਨਾਲ ਰਹਿਣ ਵਾਲੇ ਹਜ਼ਾਰਾਂ ਸਿੱਖਾਂ ਦੇ ਨਾਲ ਇਹ ਚੀਜ਼ਾਂ ਹੋਈਆਂ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਉਹਨਾਂ ਦਾ ਪਰਿਵਾਰ ਵਿਛੋੜਾ ਹੋਇਆ ਸਰਸਾ ਨਦੀ ਦੇ ਵਿੱਚ, ਉਸ ਤੋਂ ਬਾਅਦ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਮੁਗਲਾਂ ਦੀਆਂ 8000 ਫੌਜਾਂ ਆਪਣੇ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਮਗਰ, ਤੇ ਪਾਤਸ਼ਾਹ ਜੀ ਨੇ ਫਿਰ ਵੀ ਆਪਣੇ ਸਿੱਖਾਂ ਦੇ ਨਾਲ ਪੂਰਾ ਉਹਨਾਂ ਦਾ ਮੁਕਾਬਲਾ ਕੀਤਾ। ਇੱਕ ਇੱਕ ਸਿੰਘ ਸਵਾ ਸਵਾ ਲੱਖ ਨਾਲ ਲੜਿਆ। ਸੰਗਤ ਜੀ, ਅਸੀਂ ਉਹ ਚੀਜ਼ਾਂ ਦੀ ਗੱਲ ਕਰ ਰਹੇ ਹਾਂ ਤੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਇੱਥੇ ਉਹ ਜਦੋਂ ਮੀਰ ਮੰਨੂ ਦੇ ਸਮੇਂ ਦੇ ਵਿੱਚ, ਜ਼ਕਰੀਆ ਖਾਨ ਦੇ ਸਮੇਂ ਦੇ ਵਿੱਚ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ, ਉਹ ਸਾਰੀਆਂ ਚੀਜ਼ਾਂ ਦੇਖੋ, ਇੱਥੇ ਤੁਹਾਨੂੰ ਦਿਖਣਗੀਆਂ। ਆਪਣੇ ਪਰਿਵਾਰ ਨਾਲ ਇੱਥੇ ਜ਼ਰੂਰ ਜਾਓ ਸੰਗਤ ਜੀ, ਵੀਡੀਓ ਨੂੰ ਅੱਗੇ ਜ਼ਰੂਰ ਭੇਜੋ ਜੀ।